ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੁਰਿੰਦਰ ਸਿੰਘ ਸੱਗੂ ਸਾਰਿਆਂ ਦਾ ਸਵਾਗਤ ਕਰਦਾ YouTube channel Punjab ਬੋਲਦਾ ਤੇ Facebook page Surinder Singh Saggu ਦੇ ਉੱਪਰ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸੁੱਖ ਰਤੀਏ ਦੀ। ਸੁੱਖ ਰਤੀਆ instagran ਦਾ, ਜਿਵੇਂ ਉਹ ਬੀਬੀ ਨਸ਼ੇ ਵਾਲੀ ਕੁਈਨ ਕਹਿੰਦੇ ਸੀਗੇ, ਤੇ ਇਹ ਆਪਦੇ ਆਪ ਨੂੰ instagran ਦਾ ਰਾਜਾ ਸਮਝਦਾ ਸੀ। ਸੁੱਖ ਰਤੀਆ ਉਹ ਜਿਹੜਾ ਮੂੰਹ ਦੇ ਉੱਤੇ ਵੀ ਟੈਟੂ ਜੇ ਬਣਾਈ ਫਿਰਦਾ, ਕਦੇ ਕਦੇ ਵਾਲ ਜੇ ਰੰਗ ਕੇ, ਕਿਤੇ ਕੁਛ ਕਦੇ ਕੁਛ। ਸਿਰਫ ਪਲੱਸ ਟੂ ਪੜ੍ਹਿਆ ਹੋਇਆ ਤੇ socilmidia ਤੋਂ ਆਉਂਦੀ ਆਮਦਨ ਨੇ ਜਾਂ ਉਹਦੇ ਫਾਲੋਅਰਾਂ ਨੇ, ਪੰਜ ਛੇ ਲੱਖ ਉਹਦੇ ਫਾਲੋਅਰ ਆ ਨੇ, ਉਹਦਾ ਦਿਮਾਗ ਖਰਾਬ ਕਰਤਾ। ਆਪਦੇ ਆਪ ਨੂੰ ਜਿਵੇਂ ਦੂਜੇ ਗਾਇਕ ਦੇਖਿਆ ਆਪਾਂ, ਆਹ ਮੁੱਖ ਮੰਤਰੀ ਤੇ ਇੱਕ ਹੋਰ ਹੈਗਾ, ਮੈਨੂੰ ਤਾਂ ਨਾਂ ਹੀ ਭੁੱਲ ਜਾਂਦੇ ਇਹਨਾਂ ਦੇ। ਇਹ ਜਿਹੜੇ ਧੱਕੇ ਨਾਲ ਬਣੇ ਹੋਏ ਗਾਇਕ, ਉਹਨਾਂ ਚੋਂ ਇੱਕ ਸੁੱਖ ਰਤੀਆ। ਸੁੱਖ ਰਤੀਆ instagran ਦੇ ਉੱਪਰ ਰੀਲਾਂ ਪਾਉਂਦਾ, ਮਸ਼ਹੂਰ ਆ। ਤੇ ਹੁਣ ਉਹਨੇ ਇੱਕ ਨਵਾਂ ਕੰਮ ਕੀਤਾ, ਬੰਬੇ ਚਲਿਆ ਗਿਆ। ਕਹਿੰਦਾ ਜੀ ਮੈਂ modling ਕਰਨੀ ਆ, ਮਾਡਲ ਬਣਨਾ। ਉੱਥੇ ਉਹਦੇ ਮਾਮੇ ਦਾ ਮੁੰਡੇ ਨੂੰ ਵੀ ਨਾਲ ਲੈ ਗਿਆ, ਗੁਰਪ੍ਰੀਤ ਨੂੰ। ਇਹਦਾ ਨਾਮ ਸੁਖਪ੍ਰੀਤ ਸੀਗਾ, ਤਾਂਹੀਓ ਇਹਦਾ ਪਿੰਡ ਰਤੀਆ, ਸੁੱਖ ਰਤੀਆ ਕਹਿੰਦੇ ਆ ਇਹਨੂੰ। ਤੇ ਉੱਥੇ ਬੰਬੇ ਜਾ ਕੇ ਇਹਦਾ ਇੱਕ ਕਿਸੇ ਪਾਰਲਰ ਵਾਲੀ ਬੀਬੀ ਨਾਲ ਨੇੜਤਾ ਹੋਈ। ਉਹਨੇ ਇਹਨੂੰ ਪੰਜ ਲੱਖ ਰੁਪਏ ਦਾ supaari ਦੇ ਕੇ ਇੱਕ ਔਰਤ ਮਰਵਾਉਣ ਦਾ ਗੱਲ ਕਰ ਲਈ। ਇਸ ਬੰਦੇ ਨੇ ਆਨਲਾਈਨ ਇੱਕ ਚਾਕੂ ਖਰੀਦਿਆ ਵੀ ਲੋਕਾਂ ਨੂੰ ਪਤਾ ਨਾ ਲੱਗੇ, ਤੇ ਉਸ ਬੀਬੀ ਦਾ ਇਹਨਾਂ ਨੇ ਪਿੱਛਾ ਕਰਦਿਆਂ ਨੇ ਨਿਗਾਹ ਰੱਖੀ ਵੀ ਕਦੋਂ ਜਾਂਦੀ ਆ, ਕਿੱਧਰੋਂ ਆਉਂਦੀ ਆ, ਰੇਕੀ ਕੀਤੀ। ਤੇ ਕੁਝ ਦਿਨ ਹੋਏ ਇਹਨਾਂ ਨੇ ਉਹ ਬੀਬੀ ਨੂੰ ਤੁਰੀ ਜਾਂਦੀ ਨੂੰ ਗਲਾ ਵੱਢ ਕੇ ਉਹਦੀ ਹੱਤਿਆ ਕਰਤੀ। ਪਰ ਇਹਨਾਂ ਦੇ ਮਾੜੇ ਕਰਮ, ਉਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਦਰਜ ਹੋ ਗਈ। ਇਹਨਾਂ ਨੇ ਹਾਲਾਂਕਿ ਮੂੰਹ ਮੂੰਹ ਦੇ ਉੱਪਰ ਮਾਸਕ ਲਾਏ ਹੋਏ ਸੀਗੇ, ਪਰ ਫਿਰ ਵੀ ਇਹ ਫੜੇ ਗਏ। ਕੱਲ ਇਹ ਪਰਸੋਂ, ਕੱਲ ਦੀ ਗੱਲ ਹੀ ਆ, ਦਿੱਲੀਓਂ ਫੜੇ ਗਏ ਆ, ਗੁੜਗਾਉਂ ਤੋਂ। ਤੇ ਇਹਦੇ ਮਾਮੇ ਦਾ ਮੁੰਡਾ ਵੀ ਨਾਲ ਆ, ਜਿਹੜਾ ਗੁਰਪ੍ਰੀਤ ਆ। ਹੁਣ ਗੱਲ ਕਰਨਾ ਵੀ ਇਹ ਕਿਉਂ ਇੱਧਰੋਂ ਤੁਰਿਆ। ਸੁਣਨ ਚ ਆਇਆ ਵੀ ਇਹਨੂੰ ਕਹਿੰਦੇ ਪੈਸਿਆਂ ਦੀ ਲੋੜ ਸੀ ਤੇ ਇਹਨੇ ਕਿਹਾ ਵੀ ਚੱਲ ਆਪਾਂ ਇਸ ਤਰੀਕੇ ਨਾਲ ਪੈਸੇ ਕਮਾ ਲੈਂਦੇ ਹਾਂ।
ਪੰਜ ਲੱਖ ਰੁਪਈਆ ਲੈ ਕੇ ਇਹਨੇ ਉਹ ਕਤਲ ਕਰਤਾ। ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਜਦੋਂ ਕਿਸਮਤ ਮਾੜੀ ਹੋਵੇ ਤਾਂ ਫਿਰ ਬਾਹਲਾ ਦੂਰ ਨਹੀਂ ਭੱਜਿਆ ਜਾਂਦਾ। ਬੰਬਿਓਂ ਆ ਗਿਆ ਤੇ ਇੱਥੇ ਦਿੱਲੀ ਕੋਲੇ ਆ ਕੇ ਫੜਿਆ ਗਿਆ। ਹੁਣ ਦੋਨੇ ਜਾਣੇ ਜੇਲ੍ਹ 'ਚ ਆ, ਪੁਲਿਸ ਨੇ ਰਿਮਾਂਡ ਲੈ ਲਿਆ ਇਹਦਾ। ਹੁਣ ਗੱਲ ਕਰਨਾ ਵੀ ਇਹੋ ਜਿਹੇ ਬੰਦੇ ਘਟੀਆ ਸੋਚ ਦੇ ਮਾਲਕ ਜਾਂ ਜਿਹੜੇ ਬਿਨਾਂ ਕਿਸੇ ਗੁਣ ਤੋਂ ਮਸ਼ਹੂਰ ਹੋ ਜਾਂਦੇ ਆ, ਉਹਦੇ ਪਿੱਛੇ ਕਾਰਨ ਕੀ ਆ? ਕਾਰਨ ਮੇਰੀ ਨਿਗਾਹ ਦੇ ਵਿੱਚ ਤਾਂ ਸਭ ਤੋਂ ਵੱਡਾ ਕਾਰਨ ਇਹ ਆ ਵੀ ਜਿਹੜੀ ਆਪਣੀ ਆਡੀਅੰਸ ਆ, ਉਹ ਇਹੋ ਜਿਹੇ ਘਟੀਆ ਟੁੱਚਿਆ ਬੰਦਿਆਂ ਨੂੰ, ਬੇਵਕੂਫ ਬੰਦਿਆਂ ਨੂੰ ਸਿਰ ਤੇ ਬਿਠਾ ਲੈਂਦੀ ਆ ਬਿਨਾਂ ਗੱਲ ਤੋਂ, ਬਿਨਾਂ ਮਤਲਬ ਤੋਂ। ਜਦੋਂ ਬੰਦੇ 'ਚ ਕੋਈ ਗੁਣ ਹੋਵੇ, ਕਾਮਯਾਬ ਹੋਇਆ ਹੋਵੇ ਮਿਹਨਤ ਕਰਕੇ, ਉਹ ਬੰਦਾ ਕਦੇ ਪੈਰ ਨਹੀਂ ਛੱਡਦਾ। ਜਿਹੜੇ ਬੰਦੇ ਦੇ ਪੈਰ ਥੱਲੇ ਬਟੇਰਾ ਆਇਆ ਹੋਵੇ, ਉਹ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਦਾ ਹੀ ਆ, ਕਿਉਂਕਿ ਦਿਮਾਗ ਤਾਂ ਉਹਦਾ ਉਹੀ ਆ। ਸੈਲੀਬ੍ਰਿਟੀ ਬਣਨਾ ਜਾਂ ਪੰਜ ਲੱਖ ਫਾਲੋਅਰ ਹੋ ਜਾਣੇ, ਉਹ ਹੋਰ ਗੱਲ ਆ, ਪਰ ਆਹ ਜਿਹੜੇ ਕਤਲ ਕਰਨੇ ਆ, ਉਹ ਵੀ supaari ਲੈ ਕੇ, ਤਾਂ ਇਹ ਗਿਣੀ ਮਿੱਥੀ ਸਾਜ਼ਿਸ਼ ਹੀ ਹੁੰਦੀ ਆ। ਕੋਈ ਇਹ ਇੱਕ ਐ ਨਹੀਂ ਹੈ ਵੀ ਅਚਾਨਕ ਹੋ ਗਿਆ ਜੀ, ਕੁਦਰਤੀ ਹੋ ਗਿਆ ਜੀ, ਪਤਾ ਨਹੀਂ ਲੱਗਿਆ ਜੀ, ਭੁਲੇਖੇ ਨਾਲ ਹੋ ਗਿਆ, ਐਂ ਨਹੀਂ ਹੈ। ਇਹਨਾਂ ਬੰਦਿਆਂ ਨੇ ਪੈਸਾ ਹੀ ਮੁੱਖ ਰੱਖ ਲਿਆ। ਪੈਸਾ ਰੱਖ ਤਾਂ ਲਿਆ ਮੁੱਖ, ਪਰ ਇੱਜ਼ਤ ਨਹੀਂ ਰਹਿੰਦੀ। ਹੁਣ ਜਿਹੜੇ ਬੰਦੇ ਦੀ ਇੱਜ਼ਤ ਹੀ ਨਹੀਂ ਗੀ, ਉਹਦੇ ਕੋਲੇ ਪੈਸਾ ਭਾਵੇਂ ਕਰੋੜਾਂ ਰੁਪਈਆ ਹੋਵੇ ਤੇ ਤਾਂ ਵੀ ਨਹੀਂ ਬਣਨੀ। ਹੁਣ ਸੁੱਖ ਰਤੀਏ ਦੇ ਉੱਤੇ ਕਤਲ ਦਾ ਕੇਸ ਪੈ ਗਿਆ, ਅੰਦਰ ਆ, ਹਜੇ ਪੁੱਛਗਿੱਛ ਹੋਊਗੀ, ਹੋ ਸਕਦਾ ਦੋ ਚਾਰ ਬੰਦਿਆਂ ਦੇ ਹੋਰ ਵੀ ਨਾਂ ਲੈ ਦੇਵੇ। ਉਹ ਜਿਹੜੀ ਬੀਬੀ ਨੇ ਇਹਨਾਂ ਦੀ ਗੱਲ ਕਰਾਈ, ਜਿਹਦੀ ਉਹ ਪਤਨੀ ਮਾਰੀ ਗਈ, ਉਹ ਵੀ ਬੰਦਾ ਫੜਿਆ ਜਾਊਗਾ। ਗੱਲ ਕਾਫੀ ਲੰਬੀ ਖਿੰਡੂਗੀ ਗੱਲ ਇਹ। ਆਪਣੇ ਪੰਜਾਬੀਆਂ ਨੂੰ ਇੱਕ ਆਦਤ ਆ, ਜਿਹੜੀ ਇਹੋ ਜਿਹੇ ਟੁੱਚੇ ਬੰਦਿਆਂ ਨੂੰ ਸਿਰ ਤੇ ਬਿਠਾ ਲੈਂਦੇ ਆ। ਉਹਨਾਂ ਦੀ ਮਾਨਸਿਕਤਾ ਕੀ ਆ, ਇਹ ਇਹਨੇ ਸੁੱਖ ਰਤੀਏ ਦੇ ਕੰਮਾਂ ਨੇ ਦਰਸਾਤਾ, ਇਹਦੀ ਸੋਚ ਨੇ ਦਰਸਾਤਾ ਵੀ ਇਹਦਾ ਪੈਸਾ ਕਮਾਉਣਾ ਹੀ ਮੁੱਖ ਮੁੱਖ ਮਕਸਦ ਆ, ਸਿਰਫ ਪੈਸਾ ਕਮਾਉਣਾ, ਹੋਰ ਡੱਕਾ ਨਹੀਂ। ਤੇ ਪੈਸੇ ਦੇ ਕਰਕੇ ਹੀ ਇਹ ਤੁਹਾਨੂੰ ਪਤਾ ਵੀ ਅੱਜ ਇਹ ਜੇਲ੍ਹ 'ਚ ਬੈਠਾ। ਸਾਰਿਆਂ ਭਰਾਵਾਂ ਨੂੰ ਇਹੀ ਬੇਨਤੀ ਆ ਵੀ ਭਰਾਵੋ, ਇਹ ਜਿਹੇ ਘਟੀਆ ਸੋਚ ਦੇ ਮਾਲਕਾਂ ਤੋਂ, ਜਿਹੜਾ ਬੰਦਾ ਵਿੰਗਾ ਜਿਹਾ ਸਿਰ ਕਰਕੇ, ਰੰਗ ਬਰੰਗਾ ਜਿਹਾ ਸਿਰ ਕਰਕੇ, ਮੂੰਹ ਤੇ ਐਵੇਂ ਟੈਟੂ ਜੇ ਬਣਾਈ ਫਿਰਦਾ, ਲੋਕ ਤਾਂ ਲੱਤਾਂ ਬਾਹਾਂ ਤੇ ਬਣਾਉਂਦੇ ਆ, ਇਹ ਪਤੰਦਰ ਮੂੰਹ ਤੇ ਬਣਾਈ ਫਿਰਦਾ ਸੀ। ਤੇ ਇਹੋ ਜਿਹੇ ਬੰਦਿਆਂ ਦੇ ਜੁੱਤੀਆਂ ਮਾਰਿਆ ਕਰੋ ਟਿਕਾ ਕੇ। ਚਲੋ ਹੁਣ ਸਰਕਾਰ ਨੇ ਤਾਂ ਮਾਰ ਹੀ ਦੇਣੀਆਂ, ਪ੍ਰਸ਼ਾਸਨ ਨੇ ਤਾਂ ਮਾਰ ਹੀ ਦੇਣੇ ਆ, ਪਰ ਫਿਰ ਵੀ ਆਪਣੇ ਲੋਕਾਂ ਨੂੰ ਵੀ ਬੇਨਤੀ ਆ ਵੀ ਇਹਨਾਂ ਤੋਂ ਐਵੇਂ ਨਾ ਤਾਂ ਚੱਕਿਆ ਕਰੋ, ਗਿੱਦੜਾਂ ਦਾ ਗੂੰਹ ਪਹਾੜੀਂ ਨਾ ਚੜਾਇਆ ਕਰੋ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਨਾ ਚੰਗੀ ਲੱਗੀ ਤਾਂ ਇਗਨੋਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।